ਜਾ ਆਪ ਸਰਕਾਰ ਦਾ ਭਗਵੰਤ ਮਾਨ ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲੋ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਇਥੋਂ ਮਾਝੇ ਦੇ ਵਜ਼ੀਰ ਨੇ ਕੁਲਦੀਪ ਢਾਲੀਵਾਲ ਸਾਹਿਬ ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ ਐਡਮਿਨਿਸਟ੍ਰੇਟਿਵ ਰਿਸਪਾਂਸ ਦਾ ਤੇ ਉਹ ਆਪਣੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਵਿਭਾਗ ਲੋਟ ਹੀ ਨਹੀਂ ਹੋਇਆ ਸੀ ਸਰਕਾਰ 'ਚ ਉਹ ਵਿਭਾਗ ਐਗਜ਼ਿਸਟ ਹੀ ਨਹੀਂ ਕਰਦਾ ਸੀ ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਵਿਭਾਗ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਤਾਲੀਆ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਵਿਭਾਗ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ ਇਹਲੇ ਅਫਸਰ ਸਾਡੇ ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਪੜਾ ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕੇ ਹੋਵੇ ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿਨ੍ਹਾਂ ਵਜ਼ੀਰਾਂ ਨੂੰ ਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਐ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ ਔਰ ਅੱਜ ਇਹ ਸਾਰੀ ਗੱਲ ਦੀ ਪੂਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜੀਰ ਸਾਹਿਬ ਆਪ ਦੇ ਆਪ ਨੂੰ ਦੋ ਤਿੰਨ ਵਿਭਾਗਿਆਂ ਦੇ ਵਜੀਰ ਸਮਝੀ ਗਏ ਅਸਲ ਜੇ ਤਾਂ ਵਿਭਾਗਾਂ ਸੀ ਕੋਈ ਵੀ ਸਰਕਾਰ ਦੀ ਵਿਭਾਗ ਨਹੀਂ ਸੀ ਹੁਣ ਵਿਭਾਗਾਂ ਬਣਿਆ ਹੁਣ ਵੇਖੋ ਕੀ ਚੰਦ ਚਾੜਦੇ ਆ ਐਸੇ ਦਾ ਹਾਲਾਤ ਜੋ ਪੰਜਾਬ ਦੇ ਬਦਲਾਅ ਦੇ ਨਾਂ ਤੇ ਬਣਿਆ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੀ ਪੰਜਾਬ ਹੋ ਗਿਆ ਪਿੰਡਾਂ 'ਚ ਜੋ ਹਾਲਾਤ ਨੇ ਨਾ ਡਵੈਲਪਮੈਂਟ ਦੇ ਕੋਈ ਪੈਸੇ ਆਉਂਦੇ ਆ ਨਰੇਗਾ ਦੇ ਪੈਸੇ ਆ ਕੇ ਕੋਈ ਫਾਈਨੈਂਸ ਕਮਿਸ਼ਨ ਦੇ ਆ ਕੇ ਬਸ ਉਹੀ ਆ ਸਰਕਾਰਾਂ ਵੱਲੋਂ ਤਾਂ ਕੋਈ ਗ੍ਰਾਂਟ ਨਹੀਂ ਆਈ ਪੰਜਾਬ ਸਰਕਾਰ ਨੂੰ ਨਾ ਸੜਕਾਂ ਦਾ ਕੋਈ ਸੁਧਾਰ ਹੋ ਰਿਹਾ ਇਸ ਲਈ ਜੋ ਇਹ ਹਾਲਾਤ ਪੰਜਾਬ ਦੇ ਬਣੇ ਆ ਵਿਧਾ ਚੀਫ ਮਿਨਿਸਟਰ ਜਿਹੜਾ ਮਹਿਕਮੇ ਅਲੋਟ ਕਰਦੇ ਆ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲੇ ਮਹਿਕਮਾ ਹੀ ਨਹੀਂ ਤੇ ਤੁਸੀਂ ਆਪ ਲਾ ਲਓ ਹਿਸਾਬ ਕਿ ਸਰਕਾਰ ਕਿਵੇਂ ਇੱਥੇ ਪੰਜਾਬ ਦੀ ਰਬ ਆਸਰੀ ਚੱਲ ਰਹੀ ਹੈ ਸਰਕਾਰ ਵੱਲੋਂ ਦੀ ਕੋਈ ਚੀਜ਼ ਨਹੀਂ ਔਰ ਇਸ ਲਈ ਲੋਕ ਜਤਰਾ ਦਰਾਂ ਕਰ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਰਤਾ ਆਮ ਵਾਹਿਗੁਰੂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਜਿਵੇਂ ਅਖਬਾਰ 'ਚ ਸਾਰਿਆਂ ਨੇ ਪੜਿਆ ਹੀ ਆ ਕਿ ਪੰਜਾਬ ਸਰਕਾਰ ਦਾ ਭਗਵੰਤ ਮਾਨ ਦੀ ਚੀਫ ਮਿਨਿਸਟਰੀ ਦਾ ਹਾਲ ਵੇਖ ਲੋ ਕਿ ਪਿਛਲੇ 2 ਸਾਲਾਂ ਤੋਂ ਲਗਭਗ ਸਾਡੇ ਇਥੋਂ ਮਾਝੇ ਦੇ ਵਜ਼ੀਰ ਨੇ ਕੁਲਦੀਪ ਢਾਲੀਵਾਲ ਸਾਹਿਬ ਉਹਨਾਂ ਨੂੰ ਇੱਕ ਮਹਿਕਮਾ ਦਿੱਤਾ ਸੀ ਪ੍ਰਸ਼ਾਸਨਿਕ ਸੁਧਾਰ ਦਾ ਐਡਮਿਨਿਸਟ੍ਰੇਟਿਵ ਰਿਸਪਾਂਸ ਦਾ ਦੇ ਉਹ ਆਪ ਦੇ ਆਪ ਨੂੰ ਉਸ ਮਹਿਕਮੇ ਦੇ ਵਜ਼ੀਰ ਸਮਝੀ ਗਏ ਮਗਰ ਅੱਜ ਉਹ ਅਸਲੀਅਤ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਮਹਿਕਮਾ ਲੋਟ ਹੀ ਨਹੀਂ ਹੋਇਆ ਸੀ ਸਰਕਾਰ 'ਚ ਉਹ ਮਹਿਕਮਾ ਐਗਜ਼ਿਸਟ ਹੀ ਨਹੀਂ ਕਰਦਾ ਸੀ ਅੱਜ ਜਾ ਕੇ ਗਵਰਨਰ ਸਾਹਿਬ ਤੋਂ ਸਾਈਨ ਕਰਾਏ ਔਰ ਸਾਈਨ ਕਰਾ ਕੇ ਆਰਡਰ ਦਿੱਤੇ ਗਏ ਆ ਕਿ ਇਹ ਵੀ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵੀ ਇੱਕ ਮਹਿਕਮਾ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਤਾਲੀਆ ਸਾਹਿਬ ਨੂੰ ਕਿ 20 ਮਹੀਨੇ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਤੁਸੀਂ ਇੱਕ ਵਿਭਾਗ ਦੇ ਵਜ਼ੀਰ ਸੀ ਤੇ ਉਹਦੀ ਕਿਹੜੀ ਮੀਟਿੰਗ ਹੋਈ ਕਿਹੜੇ ਅਫਸਰ ਸਦੇ ਕੀ ਐਡਮਿਨਿਸਟ੍ਰੇਟਿਵ ਰਿਫਾਰਮਸ ਲੈ ਕੇ ਆਏ ਹੋ ਤੁਸੀਂ ਜਿਹਦੇ ਨਾਲ ਲੋਕਾਂ ਦਾ ਭਲਾ ਪਿੰਡਾਂ 'ਚ ਬੈਠੇ ਲੋਕਾਂ ਦਾ ਜਾਂ ਸ਼ਹਿਰਾਂ 'ਚ ਬੈਠੇ ਲੋਕਾਂ ਦਾ ਭਲਾ ਹੋ ਸਕੇ ਹੋਵੇ ਇਸ ਲਈ ਹਾਲਾਤ ਬਦਲਾਵ ਦੇ ਇਹ ਬਣੇ ਨੇ ਕਿ ਜਿੰਨਾ ਵਜ਼ੀਰਾਂ ਨੂੰ ਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲ ਮਹਿਕਮਾ ਕੀ ਹੈ ਤੇ ਫਿਰ ਮਹਿਕਮਾ ਚਲਾਉਣਾ ਕਿਹੜਾ ਔਰ ਅੱਜ ਇਹ ਸਾਰੀ ਗੱਲ ਦੀ ਪੂਲ ਗਵਰਨਰ ਸਾਹਿਬ ਦੇ ਹੁਕਮਾਂ ਰਾਹੀਂ ਅੱਜ ਇਹ ਸਾਹਮਣੇ ਆਈ ਹੈ ਲੋਕਾਂ ਦੇ ਕਿ ਵਜ਼ੀਰ ਸਾਹਿਬ ਆਪ ਦੇ ਆਪ ਨੂੰ ਦੋ ਦਿਨ ਮਹਿਕਮਿਆਂ ਦੇ ਵਜ਼ੀਰ ਸਮਝੀ ਗਏ ਅਸਲ ਜੇ ਤਾਂ ਮਹਿਕਮਾ ਸੀ ਕੋਈ ਨਹੀਂ ਸਰਕਾਰ ਚ ਹੀ ਮਹਿਕਮਾ ਨਹੀਂ ਸੀ ਹੁਣ ਮਹਿਕਮਾ ਬਣਿਆ ਹੁਣ ਵੇਖੋ ਕੀ ਚੰਦ ਚਾੜਦੇ ਆ ਵੈਸੇ ਤਾਂ ਹਾਲਾਤ ਜੋ ਪੰਜਾਬ ਦੇ ਬਦਲਾਅ ਦੇ ਨਾਂ ਤੇ ਬਣਿਆ ਪੌਣੇ 4 ਲੱਖ ਕਰੋੜ ਦਾ ਕਰਜ਼ਾ ਹੀ ਪੰਜਾਬ ਹੋ ਗਿਆ ਪਿੰਡਾਂ 'ਚ ਜੋ ਹਾਲਾਤ ਨੇ ਨਾਟਵਾਲਪੁਰ ਦੇ ਕੋਈ ਪੈਸੇ ਆਉਂਦੇ ਆ ਨਰੇਗਾ ਦੇ ਪੈਸੇ ਆ ਕੇ ਕੋਈ ਫਾਈਨੈਂਸ ਕਮਿਸ਼ਨ ਦੇ ਆ ਕੇ ਬਸ ਉਹੀ ਹੈ ਸਰਕਾਰਾਂ ਵੱਲੋਂ ਤਾਂ ਕੋਈ ਗ੍ਰਾਂਟ ਨਹੀਂ ਆਈ ਪੰਜਾਬ ਸਰਕਾਰ ਵੱਲੋਂ ਨਾ ਸੜਕਾਂ ਦਾ ਕੋਈ ਸੁਧਾਰ ਹੋ ਰਿਹਾ ਇਸ ਲਈ ਜੋ ਇਹ ਹਾਲਾਤ ਪੰਜਾਬ ਦੇ ਬਣੇ ਆ ਵੈਦ ਚੀਫ ਮਿਨਿਸਟਰ ਜਿਹੜਾ ਮਹਿਕਮੇ ਅਲੋਟ ਕਰਦੇ ਆ ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੋਲੇ ਮਹਿਕਮਾ ਹੀ ਨਹੀਂ ਤੇ ਤੁਸੀਂ ਆਪ ਲਾ ਲਓ ਹਿਸਾਬ ਕਿ ਸਰਕਾਰ ਕਿਵੇਂ ਇੱਥੇ ਪੰਜਾਬ ਦੀ ਰਬ ਆਸਰੀ ਜਗ ਰਹੀ ਹੈ ਸਰਕਾਰ ਨੋ ਦੀ ਕੋਈ ਚੀਜ਼ ਨਹੀਂ ਹੋਰ ਇਸ ਲਈ ਲੋਕ ਅਜਿਹਾ ਤਰਾਹ ਤਰਾਹ ਕਰ ਰਹੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ